ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਬੋਲੈਰੋ ZLX ਗੱਡੀ ਵਿਕਾਊ ਆ। ਗੱਡੀ 2018 ਮਾਡਲ ਹੈ ਜੀ, ਫਸਟ ਪਾਰਟੀ, ਨਵੀਂ ਕਾਰ ਹੈ ਜੀ, ਏਰੀਆ ਸੰਗਰੂਰ। 6.5 ਲੱਖ ਰੁਪਏ ਗੱਡੀ ਦਾ ਰੇਟ ਰੱਖੇ ਗਿਆ ਜੀ। ਬਾਕੀ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, 99886 59 ਪੂਰਾ 900। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੋਲੈਰੋ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਆਇਸ਼ਰ 242 tractor ਵਿਕਾਊ ਆ, ਪੰਜਾਬ ਨੰਬਰ ਪਹਿਲੇ ਨਾਂ। ਆਇਸ਼ਰ 242 tractor ਵਿਕਾਊ ਹੈ ਜੀ, ਪੰਜਾਬ ਨੰਬਰ ਪਹਿਲੇ ਨਾਂ। 55% ਟਾਇਰ ਨੇ ਜੀ ਪਿਛਲੇ ਤੇ ਅਗਲੇ ਟਾਇਰ ਨੇ 65%। ਰੇਟ 1,70,000, ਏਰੀਆ ਸਰਹੰਦ, ਫਤਿਹਗੜ੍ਹ ਸਾਹਿਬ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਤੁਸੀਂ ਨੋਟ ਕਰ ਲਓ, 78883 72304। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਇਸ਼ਰ 242 tractor ਪੰਜਾਬ ਨੰਬਰ ਪਹਿਲੇ ਨਾਂ 1,70,000 ਰੁਪਏ ਦੇ ਵਿੱਚ ਤੁਸੀਂ ਇਸ tractor ਨੂੰ ਖਰੀਦ ਸਕਦੇ ਹੋ। ਡੱਸ਼ਟਰ ਗੱਡੀ ਵਿਕਾਊ ਹੈ ਜੀ। ਗੱਡੀ 2013 ਮਾਡਲ ਹੈ, ਓਕੇ ਕੰਡੀਸ਼ਨ ਹੈ, 2,30,000 ਰੁਪਏ ਰੇਟ ਰੱਖਿਆ ਗਿਆ। ਬਾਕੀ ਬਣਦੀ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ। ਇਸ ਵੀਰ ਨੇ ਇੰਨੀ ਹੀ ਜਾਣਕਾਰੀ ਦਿੱਤੀ ਸੀ। 99153 16749, 99153 16749, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ ਤਾਂ ਤੁਸੀਂ ਜਾਣਕਾਰੀ ਪੂਰੀ ਭੇਜਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਸਕੇ। ਮਹਿੰਦਰਾ B275 tractor ਵਿਕਾਊ ਹੈ ਜੀ। ਹਾਈ ਸਪੀਡ 575 ਦਾ ਇੰਜਨ, ਨਵੀਂ ਬੈਟਰੀ, ਇੰਜਨ ਗੇਅਰ ਲਿਫਟ ਦਾ ਓਕੇ ਹੈ ਜੀ। ਰੇਟ ਹੈ ਜੀ
1,50,000, ਰੇਟ ਹੈ ਜੀ 1,50,000।
ਇੰਜਨ ਗੇਅਰ ਲਿਫਟ ਦਾ ਓਕੇ ਹੈ ਜੀ। 575 ਦਾ ਇੰਜਨ ਹੈ, ਨਵੀਂ ਬੈਟਰੀ ਹੈ, ਹਾਈ ਸਪੀਡ। 76910 69780, ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। 18 ਤਵੀਆਂ ਵਿਕਾਊ ਨੇ ਜੀ, 60,000 ਰੁਪਏ ਦਾ ਰੇਟ ਹੈ। 18 ਤਵੀਆਂ ਵਿਕਾਊ ਨੇ, 60,000 ਰੁਪਏ ਰੇਟ ਰੱਖਿਆ ਗਿਆ। ਬਾਕੀ ਮਾਣ ਤਾਨ ਮੌਕੇ ਤੇ ਕਰ ਦੇਣਗੇ ਜੀ। ਏਰੀਆ ਜਗਰਾਉਂ, ਫੁੱਲ ਹੈਵੀ ਨੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਮਾਣ ਤਾਨ ਮੌਕੇ ਤੇ ਕੀਤਾ ਜਾਊਗਾ। 60,000 ਰੁਪਏ ਰੇਟ ਹੈ ਜੀ, 18 ਤਵੀਆਂ ਨੇ। 8437730397, ਇਸ ਨੰਬਰ ਤੇ ਫੋਨ ਕਰਕੇ 18 ਤਵੀਆਂ 60,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। i20 ਗੱਡੀ ਵਿਕਾਊ ਹੈ ਜੀ। ਗੱਡੀ 2012 ਮਾਡਲ ਹੈ ਜੀ। i20 sports ਗੱਡੀ ਹੈ, ਰੇਟ 3 ਲੱਖ ਰੁਪਏ, ਏਰੀਆ ਕੋਠੇ ਫੂਲ ਵਾਲੇ, ਰਾਮਪੁਰਾ ਫੂਲ। ਖਰੀਦਣ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, 99154 36955, 99154 36955। ਇਸ ਨੰਬਰ ਤੇ ਫੋਨ ਕਰਕੇ ਤੁਸੀਂ i20 ਗੱਡੀ 2012 ਮਾਡਲ 3 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਹ ਗੱਡੀ ਦੀ ਲੋਕੇਸ਼ਨ ਹੈ ਕੋਠੇ ਫੂਲ ਵਾਲੇ, ਰਾਮਪੁਰਾ ਫੂਲ।
ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਗੱਡੀ ਪੰਜਾਬ ਨੰਬਰ ਹੈ ਜੀ। ਬਾਕੀ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਵੇਚਣੀ ਹੈ, ਜ਼ਮੀਨ, ਪਲਾਟ, ਕੋਠੀਆਂ, ਘਰ, ਮਕਾਨ, ਕੋਈ ਵੀ ਚੀਜ਼ ਤੁਸੀਂ ਵੇਚਣਾ ਚਾਹੁੰਦੇ ਹੋ ਆਸਾਨੀ ਦੇ ਨਾਲ ਘਰ ਬੈਠੇ, ਤਾਂ ਇੱਕ ਨੰਬਰ ਨੋਟ ਕਰ ਲਓ, 9877988446 ਚੈਨਲ ਦਾ WhatsApp number ਹੈ ਜੀ। ਇਸ ਨੰਬਰ ਤੇ 5-7 ਮਿੰਟਾਂ ਦੀ ਵੀਡੀਓ ਤੇ ਫੋਟੋਆਂ, ਸਾਰੀ ਜਾਣਕਾਰੀ WhatsApp ਤੇ ਭੇਜ ਸਕਦੇ ਹੋ, ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਏਸੈਂਟ ਗੱਡੀ ਵਿਕਾਊ ਆ, 2007 ਮਾਡਲ ਗੱਡੀ ਹੈ, ਪੈਟਰੋਲ ਦੀ ਗੱਡੀ ਹੈ, ਏਰੀਆ ਫਿਲੌਰ, ਰੇਟ 80,000। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ, ਕੋਈ ਐਕਸੀਡੈਂਟ ਨਹੀਂ ਹੈਗਾ, ਪੈਟਰੋਲ ਦੀ ਗੱਡੀ ਹੈ, ਏਰੀਆ ਫਿਲੌਰ ਹੈ ਜੀ, 7 ਮਾਡਲ ਹੈ, ਏਸੈਂਟ ਗੱਡੀ ਹੈ, 80,000 ਰੁਪਏ ਦਾ ਰੇਟ ਹੈ ਜੀ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, 8694924015। ਇਸ ਨੰਬਰ ਤੇ ਫੋਨ ਕਰਕੇ ਏਸੈਂਟ ਗੱਡੀ 2007 ਮਾਡਲ 80,000 ਰੁਪਏ ਦੇ ਵਿੱਚ ਤੁਸੀਂ ਇਹ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਲੈਰੋ ਕੈਂਪਰ ਗੱਡੀ ਵਿਕਾਊ ਆ, ਰਾਜਸਥਾਨ ਨੰਬਰ ਹੈ, 2012 ਮਾਡਲ ਹੈ, ਕਾਗਜ਼ ਪੂਰੇ ਨੇ, ਰੇਟ ਹੈ 4,80,000 ਰੁਪਏ ਡਿਮਾਂਡ, 4,80,000 ਰੁਪਏ ਡਿਮਾਂਡ ਰੱਖੀ ਗਈ ਹੈ। ਏਰੀਆ ਜੀ ਸਦੂਲ ਸ਼ਹਿਰ, ਗੰਗਾਨਗਰ। ਗੱਡੀ ਦੀ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ, ਵੀਰ ਨੇ ਬਹੁਤ ਵਧੀਆ ਵੀਡੀਓ ਬਣਾ ਕੇ ਭੇਜੀ ਹੈ। 9001849687 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਸਕਾਰਪੀਓ S5 ਗੱਡੀ ਵਿਕਾਊ ਆ, ਗੱਡੀ 2019 ਮਾਡਲ ਹੈ, 8 ਲੱਖ ਰੁਪਿਆ ਡਿਮਾਂਡ ਹੈ ਜੀ। ਗੱਡੀ ਦੀ ਡਿਮਾਂਡ ਰੱਖ 8 ਲੱਖ ਰੁਪਿਆ ਤੇ 2019 ਮਾਡਲ ਹੈ। ਏਰੀਆ ਜੀ ਗੋਹਾਣਾ, ਸੋਨੀਪਤ, ਹਰਿਆਣਾ। 88130 69869 ਇਸ ਨੰਬਰ ਤੇ ਫੋਨ ਕਰਕੇ ਸਕਾਰਪੀਓ S5 ਗੱਡੀ 2019 ਮਾਡਲ 8 ਲੱਖ ਰੁਪਏ ਦੇ ਵਿੱਚ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ ਜੀ। ਵਰਕਸ਼ਾਪ ਦਾ ਸਮਾਨ ਵਿਕਾਊ ਹੈ ਜੀ, ਪਿੰਡ ਬਕੇਨ ਬਾਲਾ, ਫਾਜ਼ਿਲਕਾ, ਰੇਟ ਹੈ ਜੀ 3 ਲੱਖ ਰੁਪਏ, 3 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਵਰਕਸ਼ਾਪ ਦਾ ਸਾਰਾ ਸਮਾਨ ਵਿਕਾਊ ਆ। 78144 50047, 78144 50047 ਇਸ ਨੰਬਰ ਤੇ ਖਰੀਦ ਸਕਦੇ ਹੋ। ਟਰੈਕਟਰ ਮੇਲਾ ਚੈਨਲ ਤੇ ਤੁਸੀਂ ਕੋਈ ਵੀ ਚੀਜ਼ ਦੇਖੀ ਹੈ ਖਰੀਦਣ ਵਾਸਤੇ, ਜੇਕਰ ਤੁਸੀਂ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਜਾਓਗੇ, ਤੁਹਾਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ। ਚਾਰਲਸ ਗੱਡੀ ਵਿਕਾਊ ਆ, 2009 ਮਾਡਲ, ਪੈਟਰੋਲ ਦੀ ਗੱਡੀ ਹੈ, 82,000 ਰੁਪਏ ਰੇਟ ਰੱਖੇ ਗਏ। ਏਰੀਆ ਬੁਢਲਾਡਾ, ਮਾਨਸਾ। 82,000 ਰੁਪਏ ਰੇਟ ਰੱਖੇ ਗਏ, 2009 ਮਾਡਲ ਹੈ, ਪੈਟਰੋਲ ਦੀ ਇਹ ਗੱਡੀ ਹੈ, ਏਰੀਆ ਬੁਢਲਾਡਾ, ਮਾਨਸਾ। 98788 44751 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ 2009 ਮਾਡਲ, ਪੈਟਰੋਲ ਦੀ ਗੱਡੀ ਹੈ, 82,000 ਚ ਖਰੀਦ ਸਕਦੇ। ਲੋਕੇਸ਼ਨ ਹੈ ਜੀ ਬੁਢਲਾਡਾ, ਮਾਨਸਾ। ਇੱਥੇ ਜਾ ਕੇ ਤੁਸੀਂ ਗੱਡੀ ਚੈੱਕ ਕਰੋ ਤੇ ਡੀਲ ਕਰ ਸਕਦੇ ਹੋ। ਸਾਵਰ ਕੰਪਨੀ ਦੀ ਸਬਮਰਸੀਬਲ ਮੋਟਰ ਵਿਕਾਊ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਏਰੀਆ ਰਾਏਕੋਟ, ਰੇਟ ਵੀਰ ਮੌਕੇ ਤੇ ਦੱਸਣਗੇ, ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ, 84375 74190 ਇਸ ਨੰਬਰ ਤੇ ਫੋਨ ਕਰਕੇ ਸਾਵਰ ਕੰਪਨੀ ਦੀ ਸਬਮਰਸੀਬਲ ਮੋਟਰ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ ਜੀ। ਰੇਟ ਵੀਰ ਮੌਕੇ ਤੇ ਦੱਸਣਗੇ, ਇਹ ਨੰਬਰ ਤੇ ਫੋਨ ਕਰਕੇ ਰੇਟ ਵਗੈਰਾ ਤੈਅ ਕਰਕੇ ਤੁਸੀਂ ਖਰੀਦ ਸਕਦੇ ਹੋ। 52 ਵਿੱਘੇ ਜਨਰਲ ਕੋਟੇ ਦੀ ਜ਼ਮੀਨ ਵਿਕਾਊ ਆ, ਓਪਨ ਰਜਿਸਟਰੀ, ਪਿੰਡ ਤੋਂ 2 ਕਿਲੋਮੀਟਰ, ਪਿੰਡ ਤੇਜਰਾਸਰ, ਬੀਕਾਨੇਰ, ਕਾਲੀ ਸੜਕ ਤੋਂ 2 ਵਿੱਘੇ ਅੰਦਰ ਹੈ ਜੀ। ਦੋ ਮੋਟਰਾਂ, ਤਿੰਨ ਮਕਾਨ, ਨਹਿਰ ਦਾ ਪਾਣੀ, ਮਿੱਠਾ ਪਾਣੀ, 4 ਇੰਚ ਫੁੱਲ ਪ੍ਰੈਸ਼ਰ, 5 ਕਨਾਲਾਂ ਦਾ ਵਿੱਘਾ, ਰੇਟ 6 ਲੱਖ ਵਿੱਘੇ ਦਾ। ਬਾਕੀ ਦੋ ਨੰਬਰ ਨੇ ਵੀਰਾਂ ਦੇ, ਦੋਨੇ ਨੋਟ ਕਰ ਲਓ। ਇਹਨਾਂ ਨੰਬਰਾਂ ਤੇ ਤੁਸੀਂ ਫੋਨ ਕਰਕੇ ਜ਼ਮੀਨ ਖਰੀਦ ਸਕਦੇ ਹੋ ਜੀ। 8199026177, ਦੂਜੇ ਨੰਬਰ ਹੈ 9416047878। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ 52 ਵਿੱਘੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ, ਜਿਹੜਾ ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ ਹੁੰਦਾ 9877988446 ਚੈਨਲ ਦਾ WhatsApp number ਹੈ, ਸਿਰਫ ਐਡ ਕਰਵਾਉਣ ਦੇ ਲਈ। ਤੁਸੀਂ ਜਿੱਥੇ ਜੋ ਵੀ ਚੀਜ਼ ਦੇਖੀ ਹੈ ਉੱਥੇ ਵੀਡੀਓ ਰੋਕ ਲਓ, ਉਹਦੇ ਵਿੱਚ ਰਿਕਾਰਡਿੰਗ ਵੀ ਕੀਤੀ ਹੁੰਦੀ ਹੈ। ਬਾਕੀ ਤਾਂ ਵਾਲੀ ਸਾਈਡ ਮਾਲਕ ਵੀਰ ਦਾ ਨੰਬਰ ਦਿੱਤਾ ਹੁੰਦਾ ਜੀ, ਉਸ ਨੰਬਰ ਤੇ ਗੱਲ ਕਰਿਆ ਕਰੋ। ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੈ। ਤੇ ਜਿਨ੍ਹਾਂ ਵੀਰਾਂ ਨੇ ਹੁਣ ਤੱਕ ਐਡਾਂ ਭੇਜੀਆਂ ਨੇ ਤਾਂ ਉਹਨਾਂ ਵੀਰਾਂ ਨੂੰ ਬੇਨਤੀ ਜੀ, ਐਡ ਬਾਰੀ ਦੇ ਹਿਸਾਬ ਨਾਲ ਲਾਈ ਜਾਊਗੀ। ਸੋ ਵੀਰਾਂ ਨੂੰ ਬੇਨਤੀ, ਐਡਾਂ ਸਾਰੇ ਹੀ ਭੈਣ ਭਰਾਵਾਂ ਦੀਆਂ ਲਾਈਆਂ ਜਾਂਦੀਆਂ ਨੇ, ਬਾਰੀ ਦੇ ਹਿਸਾਬ ਨਾਲ ਲਾਈਆਂ ਜਾਂਦੀਆਂ ਨੇ ਜੀ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ ਜੀ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਹੁਣ ਤੱਕ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਜਿਹੜੇ ਭੈਣ ਭਰਾ, ਉਹਨਾਂ ਭੈਣ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ। ਉਮੀਦ ਆ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਐਦਾਂ ਸਪੋਰਟ ਕਰੋਗੇ ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਆ ਕਰੋ ਜੀ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀ, ਘਰ, ਖੇਤੀਬਾੜੀ ਵਾਲੀ ਮਸ਼ੀਨਰੀਆਂ ਚਾਹੀਦੀਆਂ ਨੇ, ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ, ਤਾਂ ਕਿ ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਅਸੀਂ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ ਤੁਹਾਡੇ ਹਿਸਾਬ ਦੇ ਨਾਲ। ਤੇ ਇੱਕ ਹੋਰ ਬੇਨਤੀ ਹੈ ਜੀ ਵੀਰਾਂ ਨੂੰ, ਜੇਕਰ ਕੋਈ ਵੀ ਭੈਣ ਭਰਾ ਮੇਰਾ ਕਿਸੇ ਵੀ ਤਰ੍ਹਾਂ ਦਾ ਛੋਟਾ ਜਾਂ ਵੱਡਾ ਬਿਜ਼ਨਸ ਕਰ ਰਿਹਾ, ਅੱਗੇ ਵਧਾਉਣਾ ਚਾਹੁੰਦਾ ਹੈ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਇਸ ਨੰਬਰ ਤੇ 9877988446 ਚੈਨਲ ਦੇ ਰਾਹੀਂ। ਜੇਕਰ ਕੋਈ ਅੱਗੇ ਵਧਾਉਣਾ ਚਾਹੁੰਦਾ ਬਿਜ਼ਨਸ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਸੋ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਲੈ ਕੇ ਇੱਕ ਹੋਰ ਨਵੀਂ ਮਿਲਦੇ ਹਾਂ ਵੀਡੀਓ। ਧੰਨਵਾਦ।